ਜਿੰਨਾ ਘਰ ਨਿੱਕਾ ਹੋਵੇਗਾ, ਉਨੀਆਂ ਘਰ ਵਿੱਚ ਖੁਸ਼ੀਆਂ ਵੱਧ ਹੋਣਗੀਆਂ। ਤੁਸੀਂ ਵੇਖਿਆ ਹੋਵੇਗਾ, ਕਈਆਂ ਲੋਕਾਂ ਦੇ ਕੋਲ ਇੱਕ ਕਮਰਾ ਜਾਂ ਦੋ ਕਮਰੇ ਜਾਂ ਛੋਟਾ ਜਿਹਾ ਅਗਾੜੀ ਬਰਾਂਡਾ ਜਾਂ ਵਰਾਂਡਾ ਬਣਿਆ ਹੁੰਦਾ ਤੇ ਛੋਟੀ ਜਿਹੀ ਰਸੋਈ ਹੁੰਦੀ ਹੈ ਤੇ ਆਲੇ ਦੁਆਲੇ ਨਿੱਕੀਆਂ ਨਿੱਕੀਆਂ ਕੰਧਾਂ ਜਾਂ ਲੋੜ ਦੇ ਮੁਤਾਬਕ ਕੰਧਾਂ ਹੁੰਦੀਆਂ ਨੇ। ਉਸ ਘਰ ਦੇ ਵਿੱਚ ਸਾਰਾ ਪਰਿਵਾਰ ਬੜੇ ਚਾਵਾਂ ਦੇ ਨਾਲ, ਬੜੇ ਪਿਆਰ ਦੇ ਨਾਲ, ਇੱਕ ਦੂਜੇ ਨਾਲ ਬੜੇ ਹੱਸ ਖੇਡ ਕੇ ਸਾਰਾ ਦਿਨ ਲੰਘਾ ਕੇ ਜ਼ਿੰਦਗੀ ਨੂੰ ਬਤੀਤ ਕਰਦੇ ਨੇ। ਉਹਨਾਂ 'ਚ ਕਿੰਨੀ ਵਧੀਆ ਗੱਲ ਆ। ਲੇਕਿਨ ਦੂਜੇ ਪਾਸੇ ਕੀ ਹੁੰਦਾ ਕਿ ਜਿੱਡਾ ਵੱਡਾ ਘਰ ਹੁੰਦਾ, ਉਹਦੇ ਵਿੱਚ ਓਨਾ ਹੀ ਪਿਆਰ ਘੱਟ ਹੁੰਦਾ। ਕੋਈ ਇੱਕ ਦੂਜੇ ਨਾਲ ਖੁੱਲ੍ਹ ਕੇ ਵੀ ਨਹੀਂ ਬੋਲਦਾ, ਜਿਵੇਂ ਛੋਟੇ ਘਰਾਂ 'ਚ ਬੋਲਦੇ ਨੇ। ਤੁਸੀਂ ਨੋਟ ਕੀਤਾ ਹੋਵੇਗਾ, ਜਦੋਂ ਛੋਟੇ ਘਰ ਆ ਨਾ, ਜਿੱਥੇ ਇੱਕ ਕਮਰਾ ਜਾਂ ਦੋ ਕਮਰੇ, ਇੱਕ ਰੂਮ ਜਾਂ ਦੋ ਰੂਮ ਹੁੰਦੇ ਨੇ, ਤੇ ਉੱਥੇ ਕੀ ਹੁੰਦਾ, ਇੱਕ ਹੀ ਟੀਵੀ ਲੱਗਾ ਹੁੰਦਾ, ਚਾਹੇ ਐਲ ਈ ਡੀ ਹੋਵੇ, ਚਾਹੇ ਐਲ ਸੀ ਡੀ ਹੋਵੇ, ਪਲਾਜ਼ਮਾ ਹੋਵੇ, ਤੇ ਸਾਰੀ ਫੈਮਿਲੀ ਉੱਥੇ ਬੈਠੀ ਹੁੰਦੀ ਆ ਤੇ ਇੱਕ ਦੂਜੇ ਦੇ ਨਾਲ ਗੱਲਾਂ ਵੀ ਕਰ ਰਹੇ ਹੁੰਦੇ ਤੇ ਟੀਵੀ ਵੀ ਵੇਖ ਰਹੇ ਹੁੰਦੇ ਨੇ। ਇੱਕ ਦੂਜੇ ਨਾਲ ਮਿੱਠਾ ਮਿੱਠਾ ਝਗੜਾ ਵੀ ਕਰ ਰਹੇ ਹੁੰਦੇ ਕਿ ਆਹ ਚੈਨਲ ਲਾ ਦੇ, ਦੂਜਾ ਕਹੇਗਾ ਆਹ ਲਾ ਦੇ, ਤੇ ਸਾਰੇ ਜਾਣੇ ਇੱਕ ਦੂਜੇ ਨੂੰ ਕਹਿਣਗੇ, ਚੱਲ ਤੂੰ ਦਸ ਕੁ ਮਿੰਟ ਤੂੰ ਆਹ ਵੇਖ ਲਾ, ਮੈਂ ਵੀ ਵੇਖ ਲਵਾਂ। ਉਹ ਕਿੰਨਾ ਪਿਆਰ ਹੁੰਦਾ, ਕਿੰਨੀ ਮੁਹੱਬਤ ਹੁੰਦੀ ਆ। ਸਾਰੇ ਜਾਣੇ ਬੜੀਆਂ ਖੁਸ਼ੀਆਂ ਦੇ ਨਾਲ, ਕੋਈ ਕਿਸੇ ਨਾਲ ਝਗੜਾ ਨਹੀਂ ਕਰਦਾ। ਇੱਥੋਂ ਤੱਕ ਵੀ ਹੁੰਦਾ ਕਿ ਜੇ ਉਹ ਘਰ 'ਚ ਇੱਕ ਪਰਿਵਾਰਕ ਮੈਂਬਰ ਨਾ ਨਾ ਪਹੁੰਚੇ ਤੇ ਵਾਰੀ-ਵਾਰੀ ਸਾਰੇ ਜਣੇ ਫੋਨ ਕਰਦੇ ਆ, ਤੁਸੀਂ ਕਿੱਥੇ ਹੋ, ਆਏ ਕਿਉਂ ਨਹੀਂ, ਅਸੀਂ ਤੁਹਾਡੀ ਉਡੀਕ ਕਰ ਰਹੇ ਹਾਂ। ਚਾਹੇ ਧੀ ਪੁੱਤ ਨਾ ਹੋ, ਚਾਹੇ ਧੀ ਪੁੱਤਰ ਹੋਵੇ, ਚਾਹੇ ਪਤੀ ਹੋਵੇ, ਚਾਹੇ ਪਤਨੀ ਹੋਵੇ ਜਾਂ ਕੋਈ ਵੀ ਮੈਂਬਰ ਹੋਵੇ, ਉਹਨੂੰ ਬਾਹਰ ਵਾਲੇ ਨੂੰ ਬੜਾ ਚਾਅ ਲੱਗਦਾ ਕਿ ਮੇਰੀ ਫੈਮਿਲੀ ਮੇਰੇ ਨਾਲ ਕਿੰਨਾ ਪਿਆਰ ਕਰਦੀ, ਮੈਨੂੰ ਮਿਸ ਕਰਦੀ ਆ। ਤਾਂ ਫਿਰ ਉਹਦਾ ਬੜਾ ਘਰ ਦੇ ਵਿੱਚ ਰਹਿਣ ਦਾ ਵੀ ਮਜ਼ਾ ਹੁੰਦਾ। ਜਦੋਂ ਕਿ ਦੂਜੇ ਪਾਸੇ ਵੱਡਾ ਘਰ ਹੋਵੇਗਾ ਤੇ ਵੱਡੇ ਘਰਾਂ 'ਚ ਹਰੇਕ ਦੇ ਆਪੋ ਆਪਣੇ ਕਮਰੇ 'ਚ ਉਹ L E D, L C D, plasma ਲੱਗਾ, ਉਹਦੇ ਵਿੱਚ ਆਪੇ ਇਕੱਲਾ ਬੰਦਾ ਬੈਠਾ ਆਪਣੀ ਮਰਜ਼ੀ ਨਾਲ ਚੈਨਲ ਲਾਈ ਜਾਂਦਾ, ਬਦਲੀ ਜਾਂਦਾ, ਵੇਖੀ ਜਾਂਦਾ। ਨਾ ਕੋਈ ਉਹਨੂੰ ਪੁੱਛਦਾ, ਨਾ ਉਹ ਕਿਸੇ ਨਾਲ ਗੱਲ ਕਰਦਾ, ਨਾ ਉਹਦੇ ਨਾਲ ਕੋਈ ਗੱਲ ਕਰਦਾ। ਉਹ ਢੀਠਾਂ ਜਿਹੇ ਵਾਂਗੂ ਦੋ ਢਾਈ ਘੰਟਿਆਂ ਬਾਅਦ ਆਪੇ ਹੀ ਬੰਦ ਕਰਕੇ ਸੌਂ ਜਾਂਦਾ। ਨਾ ਫਿਰ ਇੱਥੇ ਪਤਾ ਕੀ ਲੱਗਦਾ, ਇੱਥੋਂ ਤੱਕ ਵੀ ਨੌਬਤ ਆਉਂਦੀ ਹੈ ਕਿ ਕਈ ਵਾਰਾਂ ਵੱਡਿਆਂ ਘਰਾਂ ਦੇ ਵਿੱਚ ਪਰਿਵਾਰ ਨੂੰ ਪੂਰਾ ਰਾਤ ਨਹੀਂ ਪਤਾ ਲੱਗਦਾ ਕਿ ਸਾਡਾ ਪਰਿਵਾਰਕ ਮੈਂਬਰ ਕੋਈ ਆਇਆ ਕਿ ਨਹੀਂ ਆਇਆ। ਇਹਦਾ ਮਤਲਬ ਇਹ ਨਹੀਂ ਕਿ ਸਾਰੇ ਘਰਾਂ 'ਚ ਇੰਜ ਹੁੰਦਾ, ਲੇਕਿਨ ਬਹੁਤਿਆਂ ਘਰਾਂ 'ਚ ਇੰਜ ਹੀ ਹੋ ਰਿਹਾ ਹੈ। ਜੇ ਕਿਸੇ ਦਾ ਪਰਿਵਾਰਕ ਮੈਂਬਰ ਨਹੀਂ ਰਾਤ ਘਰ ਆਇਆ ਤੇ ਕਹਿੰਦੇ ਆਪੇ ਸਵੇਰੇ ਆ ਜਾਊਗਾ ਜਾਂ ਆਪੇ ਆ ਜਾਊਗਾ, ਸਾਨੂੰ ਕੀ, ਸੌਂ ਆਰਾਮ ਦੇ ਨਾਲ। ਜਦੋਂ ਕਿ ਛੋਟੇ ਘਰਾਂ ਦੇ ਵਿੱਚ ਜਿੱਥੇ ਇੱਕ ਰੂਮ ਜਾਂ ਦੋ ਰੂਮ ਹੁੰਦੇ ਨੇ, ਉੱਥੋਂ ਇਹਦੇ ਇੱਥੋਂ ਤੱਕ ਵੇਖਿਆ ਗਿਆ ਕਿ ਕਿਤੇ ਰਾਤ ਨੂੰ ਕਿਤੇ ਕੋਈ ਪਰਿਵਾਰਕ ਮੈਂਬਰ ਬਿਮਾਰ ਵੀ ਹੋ ਜਾਵੇ ਨਾ ਥੋੜ੍ਹਾ ਬਹੁਤਾ, ਤੇ ਵਾਰੀ-ਵਾਰੀ ਸਾਰੇ ਜਾਣੇ ਪੁੱਛਦੇ ਨੇ ਕਿ ਤੂੰ ਠੀਕ ਆ? ਰਾਤ ਨੂੰ ਵੀ ਪੁੱਛਣਗੇ, ਉੱਠ ਕੇ ਚੈੱਕ ਵੀ ਕਰਨਗੇ। ਰਾਤ ਨੂੰ ਇੱਕ ਕੋਸ਼ਿਸ਼ ਕਰਨਗੇ, ਕੋਈ ਗੱਲ ਨਹੀਂ, ਮੈਂ ਜਾਗ ਲੈਂਦਾ ਜਾਂ ਮੈਂ ਇਹਦਾ ਧਿਆਨ ਰੱਖਾਂ। ਜੋ ਵੀ ਉਹਦੇ ਕੋਲ ਅਵੇਲੇਬਲ ਹੁੰਦਾ ਆ, ਉਹ ਪਰਿਵਾਰਕ ਮੈਂਬਰ ਉਹਦੇ ਲਈ ਮੁਹੱਬਤ ਕਰਦੇ ਨੇ, ਸਤਿਕਾਰ ਕਰਦੇ ਨੇ। ਤੇ ਕੁਝ ਵੱਡੀਆਂ ਕੋਠੀਆਂ 'ਚ ਕੀ ਹੁੰਦਾ, ਕੁਝ ਘਰਾਂ ਦੇ ਵਿੱਚ ਜੇ ਉਹਨਾਂ ਨੂੰ ਪਤਾ ਲੱਗ ਜੇ ਨਾ ਕਿ ਉਹ ਫਲਾਨਾ ਬਿਮਾਰ ਪਿਆ, ਤਾਂ ਉਹ ਚੁੱਪ ਕਰਕੇ ਸੌਂ ਜਾਂਦੇ ਨੇ, ਕਹਿੰਦੇ ਵੀ ਸਾਨੂੰ ਹੁਣ ਰਾਤ ਜਾਣਾ ਪੈਣਾ, ਸਿਆਪੇ ਨੂੰ ਫੜੇ ਰਵਾਂਗੇ। ਇੱਥੋਂ ਤੱਕ ਦੀਆਂ ਸੋਚਾਂ ਜਿਹੜੀਆਂ ਨੇ, ਇੱਕ ਵੱਡੀਆਂ ਕੋਠੀਆਂ ਤੇ ਛੋਟੇ ਘਰਾਂ 'ਚ ਫਰਕ ਆ।
ਮੈਂ ਸਮਝਦਾ ਜਦੋਂ ਸਾਡੇ ਘਰ ਛੋਟੇ ਸੀ ਤਾਂ ਉਹਨਾਂ 'ਚ ਬੜੀਆਂ ਰੌਣਕਾਂ ਸੀ, ਬੜਾ ਪਿਆਰ ਸੀ। ਜਿਵੇਂ ਜਿਵੇਂ ਅਸੀਂ ਕੋਠੀਆਂ 'ਚ ਜਾਂਦੇ ਜਾ ਰਹੇ ਹਾਂ, ਉੱਥੇ ਅਸੀਂ ਮਾਨਸਿਕ ਰੋਗੀ ਹੁੰਦੇ ਜਾ ਰਹੇ ਹਾਂ। ਸਾਡੇ ਨਾਲ ਗੱਲਾਂ ਕਰਨ ਵਾਲਾ ਕੋਈ ਨਹੀਂ ਆ, ਸਾਡੇ ਨਾਲ ਲੜਨ ਵਾਲਾ ਕੋਈ ਨਹੀਂ ਆ, ਸਾਡੇ ਨਾਲ ਆਪਣਾਪਨ ਜ਼ਾਹਿਰ ਕਰਨ ਵਾਲਾ ਕੋਈ ਨਹੀਂ ਆ, ਸਾਡੇ 'ਚ ਹੱਥਾਂ 'ਚ ਰਿਮੋਟ ਖੋਹਣ ਵਾਲਾ ਕੋਈ ਨਹੀਂ ਆ। ਅਸੀਂ ਆਪ ਹੀ ਸੌਂ ਜਾਂਦੇ ਤੇ ਆਪ ਹੀ ਜਾਗ ਜਾਂਦੇ ਹਾਂ। ਮੈਂ ਸਮਝਦਾ ਉਹ ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਲੋਕਾਂ ਦੇ ਘਰ ਛੋਟੇ ਨੇ, ਉਹਨਾਂ ਦੇ ਦਿਲ ਵੱਡੇ ਨੇ, ਉਹਨਾਂ 'ਚ ਰੱਬ ਸੋਹਣੇ ਨੇ ਖੁਸ਼ੀਆਂ ਬਹੁਤ ਦਿੱਤੀਆਂ ਨੇ। ਮੈਂ ਇਹ ਸਮਝਦਾ ਕਿ ਸਾਨੂੰ ਦੁਬਾਰਾ ਛੋਟੇ ਘਰਾਂ ਵੱਲ ਮੁੜਨਾ ਚਾਹੀਦਾ ਤੇ ਛੋਟੇ ਘਰਾਂ ਵਾਲਿਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਸਾਡਾ ਘਰ ਤਾਂ ਛੋਟਾ ਹੈ, ਲੇਕਿਨ ਸਾਡੇ 'ਚ ਪਿਆਰ ਬਹੁਤ ਆ, ਸਾਡੇ 'ਚ ਮੁਹੱਬਤ ਬਹੁਤ ਆ, ਪਰਿਵਾਰਕ ਰਿਸ਼ਤਿਆਂ ਦੀ ਕਦਰਾਂ ਬਹੁਤ ਆ। ਬੇਸ਼ੱਕ ਅੱਜ ਜਦ ਅਸੀਂ ਵੇਖੋ ਵੇਖੀ ਵੱਡੀਆਂ ਕੋਠੀਆਂ ਵੱਲ ਮੁੜਦੇ ਪਏ ਆ, ਹਰੇਕ ਬੰਦਾ ਚਾਹੁੰਦਾ ਮੇਰੇ ਕੋਲ ਵੱਡੀ ਕੋਠੀ ਹੋਵੇ, ਮੇਰੇ ਕੋਲ ਵੱਡੀ ਗੱਡੀ ਹੋਵੇ, ਪਰ ਇਹਨਾਂ 'ਚ ਖਾਲੀਪਨ ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਹੈ ਜੋ ਸਾਨੂੰ ਇੰਜ ਮਹਿਸੂਸ ਹੁੰਦਾ ਕਿ ਇਹ ਇੱਕ ਵੱਡੀਆਂ ਬਿਮਾਰੀਆਂ ਦਾ ਸੰਕੇਤ ਆ, ਸਾਨੂੰ ਛੋਟੀ ਉਮਰ ਵੱਲ ਧਕੇਲ ਰਿਹਾ। ਜਦੋਂ ਸਾਡੇ ਘਰ ਛੋਟੇ ਹੁੰਦੇ ਨੇ, ਸਾਡੇ ਘਰ ਪ੍ਰਾਹੁਣੇ ਵੀ ਆ ਜਾਣ ਤੇ ਸਾਨੂੰ ਕਿੰਨਾ ਚਾਅ ਚੜ੍ਹਦਾ, ਤੇ ਵੱਡੀਆਂ ਕੋਠੀਆਂ ਦੇ ਵਿੱਚ ਜੇ ਪ੍ਰਾਹੁਣੇ ਵੀ ਆ ਜਾਣ ਤੇ ਕਹਿਣ ਚਲੋ ਇਹਨੂੰ ਹੋਟਲ ਤੋਂ ਖਾਣਾ ਖਵਾ ਲਿਆਓ, ਹੋਟਲ ਤੋਂ ਰੋਟੀ ਖਵਾ ਲਿਆਓ, ਉੱਥੇ ਰੋਟੀ ਪਕਾ ਕੇ ਖਵਾਉਣੀ ਵੀ ਔਖੀ ਹੁੰਦੀ ਆ। ਤੇ ਛੋਟਿਆਂ ਘਰਾਂ ਦੇ ਵਿੱਚ ਚਾਅ ਚੜ੍ਹਿਆ ਹੁੰਦਾ ਸਾਰੇ ਪਰਿਵਾਰ ਨੂੰ, ਸਾਡਾ ਰਿਸ਼ਤੇਦਾਰ ਆਇਆ। ਸਾਨੂੰ ਇਹ ਫੀਲਿੰਗ ਮਹਿਸੂਸ ਕਰਨੀ ਪਵੇਗੀ ਤੇ ਕਰਨੀ ਚਾਹੀਦੀ ਵੀ ਆ। ਮੈਂ ਉਹ ਸਮਝਦਾ ਬੜੇ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਘਰ ਛੋਟੇ ਨੇ, ਰੱਬ ਸੋਹਣਾ ਉਹਨਾਂ ਨੂੰ ਇੰਨੀਆਂ ਖੁਸ਼ੀਆਂ ਦੇਵੇ, ਇੰਨਾ ਪਿਆਰ ਦੇਵੇ, ਤਰੱਕੀਆਂ ਬਖਸ਼ਣ ਤੇ ਉਹ ਪਰਿਵਾਰ ਹਮੇਸ਼ਾ ਤਰੱਕੀਆਂ ਕਰਦੇ ਰਹਿਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹ ਆਪਾਂ ਚੈਨਲ ਬਣਾਉਣ ਦਾ ਮਕਸਦ ਵੀ ਇਹੋ ਸੀ ਕਿ ਅਸੀਂ ਉਹ ਗੱਲਾਂ ਕਰ ਸਕੀਏ ਜਿਨ੍ਹਾਂ ਤੋਂ ਅਸੀਂ ਦੂਰ ਜਾ ਚੁੱਕੇ ਹਾਂ, ਜਿਹੜੀਆਂ ਸਾਡੇ ਮਾਨਸਿਕ ਰੋਗ ਸਾਨੂੰ ਲੱਗ ਰਹੇ ਨੇ, ਅਸੀਂ ਆਪਣੇ ਲੋਕਾਂ ਨੂੰ ਸੁਚੇਤ ਕਰ ਸਕੀਏ। ਇਸੇ ਕਰਕੇ ਆਪਾਂ ਚੈਨਲ ਬਣਾਇਆ ਜਿਹਦਾ ਨਾਮ ਹੀ principal Bachittar Singh Tarsikka ਰੱਖਿਆ, ਜਿਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।